ਇਹ ਅੱਜ ਜਿਹੜੇ ਦੀਵਾਨ ਨੇ, ਉਹ ਕਿੰਨੇ ਵਜੇ ਤੋਂ ਸ਼ੁਰੂ ਹੋਣਗੇ ਤੇ ਕਿੰਨੇ ਵਜੇ ਤੱਕ ਸਜਾਏ ਜਾਣਗੇ ਤੇ ਤਰੀਕਾਂ ਵੀ ਬੋਲ ਦਿਓ ਜੀ।
ਗੁਰਦੁਆਰਾ ਰਾੜਾ ਸਾਹਿਬ ਜਰਗ ਵਿਖੇ ਸੰਤ ਬਾਬਾ ਭੁਪਿੰਦਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ 350 ਸਾਲਾ ਜੋ ਸ਼ਹੀਦੀ ਦਿਹਾੜਾ ਆ ਰਿਹਾ ਹੈ, ਉਸ ਦੇ ਸੰਬੰਧ ਦੇ ਵਿੱਚ ਦੀਵਾਨ ਲੱਗਣੇ ਨੇ ਰਾੜਾ ਸਾਹਿਬ ਜਰਗ ਵਿੱਚ। ਸਿੰਘ ਜੀ ਤਾਂ ਮੁਖੀ ਹੈਗੇ ਨੇ, ਉਹਨਾਂ ਦੇ ਨਾਲ ਬਾਬਾ ਜਸਪਾਲ ਸਿੰਘ ਜੀ ਮੁੱਖ ਕੀਰਤਨੀਏ ਨੇ ਸਾਡੀ ਕੌਮ ਦੇ। ਕੁਝ ਟਾਈਮ ਪਹਿਲਾਂ ਅੱਜ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ, ਗੁਰਦੁਆਰਾ ਰਾੜਾ ਸਾਹਿਬ ਜਰਗ ਵਿਖੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਜੋ ਸ਼ਹੀਦੀ ਦਿਹਾੜਾ ਆ ਰਿਹਾ ਹੈ ਤੇ ਸੰਗਤਾਂ ਬੜੀ ਧੂਮਧਾਮ ਨਾਲ ਉਹਨਾਂ ਨੂੰ ਮਨਾ ਰਹੀਆਂ ਨੇ। ਉਸ ਦੇ ਸੰਬੰਧ ਵਿੱਚ ਹੀ ਗੁਰਦੁਆਰਾ ਰਾੜਾ ਸਾਹਿਬ ਜਰਗ ਵਿਖੇ ਵੀ ਦੀਵਾਨ ਰੱਖੇ ਗਏ ਨੇ। 30 ਤਰੀਕ ਦਾ ਅੱਜ ਦਾ ਦੀਵਾਨ ਹੈ, ਜੋ 7 ਤੋਂ ਲੈ ਕੇ 10 ਵਜੇ ਤੱਕ, ਤੇ ਬਾਬਾ ਭੁਪਿੰਦਰ ਸਿੰਘ ਜੀ ਤੇ ਸਾਡੀ ਕੌਮ ਦੇ ਮੁੱਖ ਕੀਰਤਨੀਏ ਬਾਬਾ ਜਸਪਾਲ ਸਿੰਘ ਜੀ USA ਵਾਲੇ ਸਾਡੇ ਇੱਥੇ ਅੱਜ ਪਹੁੰਚ ਚੁੱਕੇ ਨੇ। ਉਹਨਾਂ ਨੂੰ ਜੀ ਆਇਆਂ ਕਿਹਾ ਗਿਆ ਬਾਬਾ ਜੀ ਵੱਲੋਂ। ਸੋ ਕੱਲ੍ਹ ਨੂੰ 1 ਤਰੀਕ ਨੂੰ ਵੀ ਰਾਤ ਦਾ ਦੀਵਾਨ ਜਿਹੜਾ 7 ਤੋਂ ਲੈ ਕੇ 10 ਵਜੇ ਤੱਕ ਲੱਗੇਗਾ, ਉਹਦੇ ਵਿੱਚ ਬਾਬਾ ਜਸਪਾਲ ਸਿੰਘ ਵੀ ਤੇ ਬਾਬਾ ਭੁਪਿੰਦਰ ਸਿੰਘ ਜੀ ਦੋਨੋਂ ਕੀਰਤਨ ਲਈ ਸੰਗਤਾਂ ਨੂੰ ਨਿਹਾਲ ਕਰਨਗੇ। ਸੋ 1-2 ਤਰੀਕ ਨੂੰ ਜੋ ਦੁਸਹਿਰਾ ਹੈ, ਦਸਵੀਂ ਦਾ ਦਿਹਾੜਾ ਹੈ, ਉਸ ਦਿਨ 9 ਵਜੇ ਤੋਂ ਲੈ ਕੇ 12 ਵਜੇ ਤੱਕ ਜੋ ਕੀਰਤਨ ਬਾਬਾ ਜੀ ਵੱਲੋਂ ਔਰ ਬਾਬਾ ਜਸਪਾਲ ਜੀ ਵੱਲੋਂ ਕੀਤਾ ਜਾਵੇਗਾ। ਸੋ ਸੰਗਤਾਂ ਨੂੰ ਇਹੀ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਸੰਗਤਾਂ ਨੇ ਪਹੁੰਚ ਕੇ ਗੁਰਦੁਆਰਾ ਰਾੜਾ ਸਾਹਿਬ ਦੀਵਾਨਾਂ ਵਿੱਚ ਹਾਜ਼ਰੀ ਲਵਾਉਣੀ ਹੈ। ਆਪਣਾ ਜੋ ਜੀਵਨ ਹੈ, ਅਨਮੋਲ ਜੀਵਨ ਹੈ, ਉਹਨੂੰ ਸਫਲ ਬਣਾਉਣਾ ਭਾਈ। ਸਾਰਿਆਂ ਨੂੰ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।